ਪਰ ਮੇਰੇ ਮਾਲਕ ਕਹਿਣ ਲੱਗੇ ਕਿ ਕਰਤਾ ਪ੍ਰਮਾਤਮਾ ਸਦਾ ਟਿਕਿਆ ਰਹਿਣ ਵਾਲਾ, ਉਸ ਗੁਰੂ ਦੇ ਗੁਣ ਗਾ। ਪਰ ਜਿਹੜਾ ਬੰਦਾ ਕਾਫੀ ਸਮਾਂ ਹੋ ਗਿਆ ਧਰਮ ਦੇ ਕਰਮ ਕਰਦਿਆਂ ਕਰਦਿਆਂ ਥੱਕ ਜਾਂਦਾ ਹੈ, ਤੇ ਉਹ ਆਪਣੇ ਗੁਰੂ ਦੇ ਗੁਣ ਸਮਝਣ ਦਾ ਯਤਨ ਨਹੀਂ ਕਰਦਾ। ਭਾਈ ਗੁਰਦਾਸ ਜੀ ਦਾ ਬਹੁਤ ਪਿਆਰਾ ਕਵਿਤ ਯਾਦ ਹੁੰਦਾ ਏ। ਭਾਈ ਗੁਰਦਾਸ ਜੀ ਕਹਿਣ ਲੱਗੇ, ਬੰਦਿਆ ਤੂੰ ਚੱਲਿਆ ਤਾਂ ਬਹੁਤ ਸਮੇਂ ਤੋਂ ਸੀ, ਪਰ ਤੂੰ ਮੰਜ਼ਿਲ ਤੱਕ ਨਹੀਂ ਪਹੁੰਚ ਪਾਇਆ। ਸਵਾਦ ਤਾਂ ਹੈ ਜੇਕਰ ਸਾਨੂੰ ਕੋਈ ਮੰਜ਼ਿਲ ਮਿਲੇ, ਅਸੀਂ ਮੰਜ਼ਿਲ ਤੱਕ ਪਹੁੰਚ ਪਾਈਏ। ਇੱਕ ਥਾਂ ਤੋਂ ਚੱਲੇ ਹਾਂ, ਦੂਸਰੀ ਮੰਜ਼ਿਲ ਟਿਕਾਣਾ ਕਿੱਥੇ ਹੈ? ਜੇਕਰ ਆਪਾਂ ਟਿਕਾਣੇ ਤੇ ਨਹੀਂ ਪਹੁੰਚ ਪਾਏ ਤੇ ਚੱਲਣ ਦਾ ਕੋਈ ਫਾਇਦਾ ਨਹੀਂ ਹੋਇਆ। ਭਾਈ ਗੁਰਦਾਸ ਜੀ ਕਵਿਤ ਪੜ੍ਹਦੇ ਹਾਂ, ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋ ਚੱਲਿਓ ਨੈਣ ਉਗਰਤ ਵਾਹੀ ਠੌਰ ਹੀ ਠਿਕਾਨੋ ਹੈ। ਭਾਈ ਗੁਰਦਾਸ ਜੀ ਕਹਿਣ ਲੱਗੇ, ਵੇਖੋ ਜਿਸ ਤਰ੍ਹਾਂ ਬੈਲ ਪੁਰਾਤਨ ਸਮੇਂ ਦੇ ਵਿੱਚ ਹੁੰਦਾ ਕੀ ਸੀ, ਜੋ ਟਰੈਕਟਰ ਨਹੀਂ ਸਨ, ਬੈਲਾਂ ਦੇ ਨਾਲ ਢੱਗਿਆਂ ਦੇ ਨਾਲ ਉਸ ਫਸਲ ਨੂੰ ਗਾਹਿਆ ਜਾਂਦਾ ਸੀ। ਜੋ ਤੇਲ ਤੇਲੀ ਕੱਢਦਾ ਸੀ, ਤੇਲ ਕੱਢਣ ਵੇਲੇ ਬਲਦ ਨੂੰ ਚਾਰ ਚੁਫੇਰੇ ਘੁਮਾਇਆ ਜਾਂਦਾ ਸੀ। ਜਦੋਂ ਪਾਣੀ ਖੂਹ ਦੇ ਵਿੱਚੋਂ ਕੱਢਿਆ ਜਾਂਦਾ ਸੀ, ਬੈਲ ਨੂੰ ਤਾਂ ਚਾਰੇ ਪਾਸੇ ਘੁਮਾਇਆ ਜਾਂਦਾ ਸੀ। ਪਰ ਉਸ ਬਲਦ ਦੇ ਅੱਖਾਂ ਦੇ ਉੱਤੇ ਖੋਪੇ ਲਾ ਦਿੱਤੇ। ਬਲਦ ਸਵੇਰ ਤੋਂ ਚੱਲਿਆ, ਕਾਫੀ ਸਮਾਂ ਹੋ ਗਿਆ, ਥੱਕ ਗਿਆ, ਟੁੱਟ ਗਿਆ ਤੇ ਆਪਣੇ ਆਪ ਨੂੰ ਮਹਿਸੂਸ ਕਰਦਾ ਕਿ ਸਰੀਰ ਨੂੰ ਥਕਾਵਟ ਤਾਂ ਬਹੁਤ ਆ ਗਈ, ਪਰ ਮੈਂ ਤਾਂ ਕਾਫੀ ਦੂਰ ਤੱਕ ਚਲਿਆ ਗਿਆ ਹੋਵਾਂਗਾ। ਪਰ ਜਦੋਂ ਕਿਸਾਨ ਉਹਨਾਂ ਬਲਦਾਂ ਦੇ ਅੱਖਾਂ ਤੋਂ ਖੋਪੇ ਲਾਹੁੰਦਾ ਏ ਤੇ ਆਪਣੇ ਆਪ ਨੂੰ ਉੱਥੇ ਹੀ ਖੜਾ ਹੋਇਆ ਮਹਿਸੂਸ ਕਰਦਾ ਏ। ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚੱਲਿਓ ਨੈਣ ਉਗਰਤ ਵਾਹੀ ਠੌਰ ਹੀ ਠਿਕਾਨੋ ਹੈ। ਜੈਸੇ ਜੇਵਰੀ ਬਟਤ ਆਂਧਰੋ ਅਚਿੰਤ ਚਿੰਤ ਖਾਤ ਜਾਤ ਬਛਰੋ ਟਟੇਰੋ ਪਛੁਤਾਨੋ ਹੈ। ਨੇਤਰਹੀਣ ਬੰਦਾ ਆਪਣੀਆਂ ਹੱਥਾਂ ਦੇ ਨਾਲ ਰੱਸੀ ਵੱਟਦਾ ਏ। ਰੱਸੀ ਵੱਟਦਾ ਵੱਟਦਾ ਕਾਫੀ ਸਮਾਂ ਹੋ ਗਿਆ, ਅੱਖਾਂ ਕੰਮ ਨਹੀਂ ਕਰਦੀਆਂ, ਹੱਥਾਂ ਦੇ ਨਾਲ ਵੱਟੀ ਜਾਂਦਾ ਹੈ, ਵੱਟੀ ਜਾਂਦਾ ਏ। ਪਰ ਉਸ ਦੇ ਲਾਗੇ ਕਿੱਲੇ ਦੇ ਉੱਤੇ, ਕਿੱਲੇ ਦੇ ਨਾਲ ਛੋਟਾ ਵੱਛਾ ਬੱਝਿਆ ਹੋਇਆ ਸੀ।
ਉਸ ਨੇ ਚਬਾਣੀ ਸ਼ੁਰੂ ਕਰ ਦਿੱਤੀ, ਪਰ ਨੇਤਰਹੀਣ ਬੰਦੇ ਨੂੰ ਨਹੀਂ ਪਤਾ ਲੱਗਾ ਕਿ ਰੱਸੀ ਕਿੱਥੇ ਜਾ ਰਹੀ ਹੈ। ਜਦੋਂ ਕਾਫੀ ਸਮਾਂ ਹੋ ਗਿਆ, ਰੱਸੀ ਨੂੰ ਇਕੱਠੀ ਕਰਨ ਦਾ ਯਤਨ ਕਰਦਾ ਹੈ ਤੇ ਹੱਥ ਦੇ ਵਿੱਚ ਛੋਟਾ ਟੁਕੜਾ ਹੁੰਦਾ ਹੈ। ਪਛਤਾਉਂਦਾ ਹੈ ਕਿ ਮੈਂ ਮਿਹਨਤ ਤਾਂ ਬੜੇ ਸਮੇਂ ਤੋਂ ਕਰਦਾ ਪਿਆ ਸਾਂ, ਪਰ ਹੱਥ ਦੇ ਵਿੱਚ ਛੋਟਾ ਟੁਕੜਾ ਹੀ ਲੱਗਾ ਏ। ਕਾਰਨ ਸੀ ਕਿ ਮਿਹਨਤ ਤਾਂ ਬੰਦਾ ਕਰਦਾ ਏ, ਕੰਮ ਕਰਦਾ ਏ, ਪਰ ਕੰਮ ਉਹ ਕਰਦਾ ਜਿਹੜੇ ਕੰਮਾਂ ਕੋਈ ਬੈਨੀਫਿਟ ਨਹੀਂ ਹੈ। ਜੈਸੇ ਜੇਵਰੀ ਬਟਤ ਆਂਧਰੋ ਅਚਿੰਤ ਚਿੰਤ ਖਾਤ ਜਾਤ ਬਛਰੋ ਟਟੇਰੋ ਪਛਤਾਨੋ ਹੈ। ਜੈਸੇ ਮ੍ਰਿਗ ਤ੍ਰਿਸ਼ਨਾ ਲੋ ਧਾਵੈ ਮ੍ਰਿਗ ਤ੍ਰਿਖਾਵੰਤ ਆਵਤ ਨਾ ਸ਼ਾਂਤ ਭਰਮ ਭਰਮਤ ਹੈਰਾਨੋ ਹੈ। ਭਾਈ ਗੁਰਦਾਸ ਜੀ ਤੀਸਰੀ ਉਦਾਹਰਨ ਦਿੰਦੇ ਨੇ, ਕਹਿਣ ਲੱਗੇ ਜਿਸ ਤਰ੍ਹਾਂ ਇੱਕ ਹਿਰਨ ਨੂੰ ਪਿਆਸ ਲੱਗਦੀ ਹੈ, ਪਿਆਸ ਲੱਗੀ ਤੇ ਉਹ ਕਾਫੀ ਦੂਰ ਤੱਕ ਭੱਜਦਾ ਹੈ, ਨੱਠਦਾ ਹੈ, ਪਰ ਜਿੱਥੇ ਵੇਖਦਾ ਹੈ ਰੇਤ ਲਿਸ਼ਕਣ ਕਰਕੇ ਰੇਤ ਨੂੰ ਪਾਣੀ ਸਮਝ ਬੈਠਦਾ ਏ, ਫਿਰ ਭੱਜਦਾ ਏ, ਅੱਗੇ ਜਾ ਕੇ ਫਿਰ ਵੇ ਵੇਖਦਾ ਕਿ ਉਹ ਤੱਕ ਨਹੀਂ ਪਹੁੰਚਿਆ ਜਾ ਰਿਹਾ। ਸੂਰਜ ਦੀਆਂ ਕਿਰਨਾਂ ਰੇਤ ਉੱਤੇ ਪੈਂਦੀਆਂ ਨੇ, ਲਿਸ਼ਕਣ ਕਰਕੇ ਰੇਤ ਪਾਣੀ ਦਿਖਾਈ ਦਿੰਦੀ ਹੈ ਤੇ ਉਹ ਹਿਰਨ ਫਿਰ ਭੱਜਦਾ ਹੈ ਤੇ ਫਿਰ ਪਾਣੀ ਵੀ ਨਹੀਂ ਮਿਲਦਾ। ਜੈਸੇ ਮ੍ਰਿਗ ਤ੍ਰਿਸ਼ਨਾ ਲੋ ਧਾਵੈ ਮ੍ਰਿਗ ਤ੍ਰਿਖਾਵੰਤ ਆਵਤ ਨਾ ਸ਼ਾਂਤ ਭਰਮਤ ਹੈਰਾਨੋ ਹੈ। ਤੈਸੇ ਸੁਪਨੰਤਰ ਦਿਸੰਤਰ ਬਿਹਾਏ ਗਈ ਪਹੁੰਚ ਨਾ ਸਕਿਓ ਤਾਹਾਂ ਜਹਾਂ ਮੋਹਿ ਜਾਣੂ ਹੈ। ਭਾਈ ਗੁਰਦਾਸ ਜੀ ਕਹਿਣ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦਾ ਬਹੁਤ ਸਮਾਂ ਇੱਦਾਂ ਬੀਤ ਗਿਆ, ਨਿਕਲ ਗਿਆ, ਪਰ ਜਿੱਥੇ ਅਸੀਂ ਪਹੁੰਚਣਾ ਸੀ ਉੱਥੇ ਅਸੀਂ ਨਹੀਂ ਪਹੁੰਚ ਪਾਏ। ਪਹੁੰਚ ਨਾ ਸਕਿਓ ਤਾਹਾਂ ਜਹਾਂ ਮੋਹਿ ਜਾਣੂ ਹੈ। ਸਾਡੀ ਸਾਡਾ ਮਤਲਬ ਸੀ ਕਿ ਗੁਰੂ ਤੱਕ ਪਹੁੰਚ ਹੋ ਜਾਵੇ, ਅਸੀਂ ਆਪਣੇ ਗੁਰੂ ਨੂੰ ਮਿਲਣਾ ਚਾਹੁੰਦੇ ਹਾਂ। ਕਦਮ ਚੁੱਕਿਆ, ਚੱਲੇ ਤਾਂ ਹਾਂ, ਪਰ ਜਿਹੜੇ ਕੰਮਾਂ ਕਰਕੇ ਰੱਬ ਪਾਉਣ ਦਾ ਯਤਨ ਕਰਦੇ ਹਾਂ ਉਹ ਕੰਮ ਮੇਰੇ ਮਾਲਕ ਨੂੰ ਪ੍ਰਵਾਨ ਹੈ ਹੀ ਨਹੀਂ, ਉਹ ਕੰਮ ਮੇਰੇ ਮਾਲਕ ਨੂੰ ਪ੍ਰਵਾਨ ਨਹੀਂ ਹਨਾ। ਦੁਨੀਆ ਦੇ ਧਰਮ ਦੇ ਕਰਮ ਕਾਂਡ ਕੀਤੇ ਜਾਂਦੇ ਨੇ, ਲੋਕਾਂ ਨੂੰ ਪਰਚਾਇਆ ਜਾਂਦਾ ਹੈ, ਲੋਕਾਂ ਨੂੰ ਦੁਨੀਆ ਨੂੰ ਖੁਸ਼ ਕੀਤਾ ਜਾਂਦਾ ਹੈ, ਪਰ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਬੰਦਿਆ ਖਲਕਤ ਦੇ ਵਿੱਚ ਰੱਬ ਵਸਦਾ ਏ, ਤੂੰ ਇਸ ਰੱਬ ਨੂੰ ਪਛਾਣਨ ਦਾ ਯਤਨ ਕਰ, ਇਸ ਗੁਰੂ ਦੇ ਗੁਣ ਆਪਣੇ ਅੰਦਰ ਟਿਕਾਉਣ ਦਾ ਯਤਨ ਕਰ, ਐਵੇਂ ਨਾ ਭੜਕ ਭੜਕ ਕੇ ਆਪਣੇ ਜੀਵਨ ਨੂੰ ਖੁਆਰ ਕਰ ਲੈ।